ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਰਨਵੀਰ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਚਲੋ ਜੀ, ਆਪਾਂ ਗਵਾਂਢੀਆਂ ਦੇ ਘਰੇ ਚੱਲਦੇ ਹਾਂ ਜੀ, ਤੁਹਾਨੂੰ ਬਾਹਰ ਦਾ ਸੀਨ ਦਿਖਾਉਣਾ ਹੈ ਜੀ। ਦੇਖੋ ਜੀ, ਇਹ ਸਾਡਾ ਰੌਕੀ। ਸਾਡੇ ਰੌਕੀ ਨੂੰ ਬਾਹਲੀ ਕਾਹਲੀ ਹੋਈ ਹੈ ਵੀ ਮੈਂ ਗੇਟ ਖੋਲ੍ਹੋ, ਮੈਂ ਬਾਹਰੇ ਜਾਣਾ ਹੈਗਾ। ਦੇਖ ਕਿੰਨਾ ਕਾਹਲਾ ਹੋ ਰਿਹਾ ਹੈਗਾ। ਚੱਲ ਰੌਕੀ, ਦੇਖ ਕਿਵੇਂ ਭੱਜਦਾ ਹੈਗਾ। ਆਪਾਂ ਹੁਣ ਗੇੜੀ ਸ਼ੇੜੀ ਲਾ ਕੇ ਆਉਂਦੇ ਹਾਂ ਜੀ। ਲਓ ਜੀ, ਆਪਾਂ ਆ ਗਏ ਗੁਆਂਢੀਆਂ ਦੇ ਘਰੇ। ਕਹਿੰਦੇ ਸੀ ਵੀ ਆਪਾਂ ਗੁਆਂਢੀਆਂ ਦੇ ਘਰੇ ਚੱਲਦੇ ਹਾਂ। ਆਹ ਦੇਖੋ ਜੀ, ਇਹ ਮੇਰੀ ਸਹੇਲੀ ਹੈ ਜੀ, ਬੈਸਟ ਫਰੈਂਡ ਮੇਰੀ। ਦੇਖੋ ਜੀ, ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪਾਂ ਇਹਨਾਂ ਦੇ ਘਰੇ ਸੈਰ ਕਰਨ ਆਏ ਹਾਂ ਜੀ। ਉਹ ਦੇਖੋ ਜੀ, ਆਪਣੇ ਰੌਕੀ ਵੀ ਨਾਲ ਆਇਆ ਜੀ।
ਕੀ ਕਰਦੀ ਫਿਰੀ ਜਾਂਦੀ?
ਲਓ ਜੀ, ਆਪਾਂ ਆ ਗਏ ਹਾਂ ਘਰੇ ਤੇ ਆਪਾਂ ਸਬ ਸਬਜ਼ੀ ਰੱਖ ਕੇ ਗਏ ਸੀ। ਆਪਾਂ ਆਪਣੀ ਸਬਜ਼ੀ ਦੇਖਦੇ ਹਾਂ ਜੀ। ਸਬਜ਼ੀ ਹਜੇ ਬਣੀ ਨਹੀਂ ਜੀ, ਥੋੜ੍ਹੀ ਦੇਰ ਹੋਰ ਲੱਗੂਗੀ ਜੀ। ਗਰਮੀ ਬਹੁਤ ਪੈਂਦੀ ਹੈ ਜੀ, ਗਰਮੀ ਤੋਂ ਬਚ ਕੇ ਰਹੋ ਜੀ, ਬਹੁਤ ਲੋ ਪੈਂਦੀ ਹੈ ਜੀ। ਐਤਕੀ ਗਰਮੀ ਬਹੁਤ ਵੱਧ ਪੈ ਰਹੀ ਹੈ ਜੀ। ਸਾਨੂੰ ਦਸ ਸਾਲ ਹੋ ਗਏ ਜੀ ਖੇਤਾਂ 'ਚ ਆਇਆਂ ਨੂੰ ਅਤੇ ਕਦੇ ਨਹੀਂ ਇੰਨੀ ਮਹਿਸੂਸ ਹੋਈ ਸੀ ਗਰਮੀ, ਅਤੇ ਐਤਕੀ ਤਾਂ ਬਹੁਤ ਗਰਮੀ ਪੈ ਰਹੀ ਹੈ। ਸਾਨੂੰ ਵੀ ਖੇਤਾਂ ਵਾਲਿਆਂ ਨੂੰ ਇੰਝ ਲੱਗਦਾ ਬਹੁਤ ਗਰਮੀ ਹੈ ਜੀ, ਇੰਨੀ ਗਰਮੀ ਲੱਗਦੀ ਹੈ ਜੀ। ਨਹੀਂ, ਸਾਨੂੰ ਕਦੇ ਮਹਿਸੂਸ ਨਹੀਂ ਹੋਈ ਸੀ ਇੰਨੀ ਗਰਮੀ ਜੀ।
ਲਓ ਜੀ, ਦੇਖੋ, ਇਹ ਆਪਣੀ ਹੈਗੀ ਹੈ ਜਾਮਣ ਤੇ ਇਸ ਨੂੰ ਹਜੇ ਕੋਈ ਫਲ ਨਹੀਂ ਲੱਗਿਆ ਜੀ। ਹਜੇ ਪਤਾ ਨਹੀਂ ਤਾਂ ਇਹ ਛੋਟੀ ਹੈ ਜੀ, ਪਰ ਫਲ ਕੋਈ ਨਹੀਂ ਲੱਗਿਆ ਜੀ ਇਹਨੂੰ। ਦੇਖੋ ਜੀ, ਰੌਕੀ ਚਿੜੀਆਂ ਨੂੰ ਵੀ ਐਂ ਭੌਂਕਦਾ ਨੇ। ਰੌਕੀ, ਰੌਕੀ ਓਏ, ਰੌਕੀ, ਤੇਰੀ ਵੀਡੀਓ ਬਣ ਰਹੀ ਹੈ। ਚਿੜੀਆਂ ਨੂੰ ਵੀ ਭੌਂਕਦਾ ਰਹਿੰਦਾ ਇਹ ਰੌਕੀ। ਲਓ ਜੀ, ਇਹ ਮੇਰੇ ਦੇਵਰ ਦਾ ਘਰ ਹੈ ਜੀ। ਤੁਹਾਨੂੰ ਨਾਰ ਦਾ ਪੇਡਾ ਦਿਖਾਈਏ ਜੀ। ਦੇਖੋ, ਫਲ ਕਿੰਨਾ ਸੋਹਣਾ ਲੱਗਿਆ ਜੀ, ਨਾਰ ਲੱਗੇ ਹੋਏ ਨੇ ਜੀ। ਦੇਖੋ ਜੀ ਨਾਰ, ਦੇਖੋ ਜੀ, ਦੇਖੋ ਜੀ, ਹਜੇ ਕੁਛ ਫਲ ਚੱਕਿਆ ਹੈ ਜੀ, ਕੁਛ ਲੱਗ ਗਿਆ ਫਲ ਜੀ। ਦੇਖੋ।